ਚੰਗਾ ਬਾਪੂ ਜੀ। ਚੰਗਾ ਮਾਤਾ।
ਸੱਚਾ ਪਾਤਸ਼ਾਹ ਵੱਡੀ ਵੱਡੀ ਉਮਰ ਕਰੇ ਦਾਤਾ, ਸਫਰ ਬੂਹਾ ਨਾਲ ਜਾਈ।
ਚੰਗਾ ਚਾਚਾ। ਤੂੰ ਨਿਸ਼ਾਨ ਸੀ ਤੂੰ ਆ ਗਏ।
ਅੰਗ ਸੰਗ ਸਹਾਈ ਰਹਿਣਾ।
ਚੱਲ ਆ ਸ਼ਾਇਦ ਤੁਰ ਕਿਹਨੂੰ ਤੂੰ ਤਾਂ ਪ੍ਰਾਹੁਣਾ ਹੀ ਨਹੀਂ ਆਇਆ।
ਇੱਥੋਂ ਦੀ
ਚੱਲ ਫੇਰ ਇਹਨਾਂ ਸ਼ਾਟ ਲੈ। ਵਾਹਿਗੁਰੂ ਮਾਲਕ ਸੱਚੇ ਪਾਤਸ਼ਾਹ ਮਿਹਰ ਕਰੀ। ਵਾਹਿਗੁਰੂ ਮਾਲਕਾ ਅੰਗ ਸੰਗ ਸਹਾਈ ਹੋਣਾ। ਸਾਹ ਸੁੱਖ ਮਿਲੀ ਰਹੇ। ਤਿਆਰੀ ਹੈ ਜੀ ਆਪਣੀ ਰਾਜਸਥਾਨ ਦੇ ਟੂਰ ਦੀ, ਤਿਆਰੀ ਕਾਹਦੀ ਤੁਰ ਹੀ ਪਏ ਆ। ਤੇ ਘਰੋਂ ਚੱਲ ਗਏ ਆਪਾਂ ਤਿੰਨ ਤਿੰਨ ਕਿਲੋਮੀਟਰ ਚਾਰ ਆ ਗਏ ਆ। ਤੇ ਉਦੋਂ ਥੋੜ੍ਹਾ ਹਨੇਰਾ ਹੈ, ਸੱਤ ਕੁ ਵਜੇ ਤੁਰੇ ਆ ਤੇ ਧੁੰਦ ਦਾ ਕਰਕੇ ਫਿਰ ਮੈਂ ਰਾਹ 'ਚ ਠਹਿਰ ਕੇ ਕਿਤੇ ਬਣਾਵਾਂ ਵੀਡੀਓ ਤੇ ਤੁਹਾਨੂੰ ਦੱਸਾਂ। ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ। ਆਪਾਂ ਬਿਲਕੁਲ ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਗੁਰੂ ਮਹਾਰਾਜ ਦਾ ਨਾਮ ਲੈ ਕੇ ਤੇ ਆਪਾਂ ਸਫ਼ਰ ਵੱਲ ਨੂੰ ਚਾਲੇ ਪਾਤੇ। ਤੇ ਇੱਥੋਂ ਆਪਾਂ ਜਾਣਾ ਹੈ ਸ੍ਰੀ ਗੰਗਾਨਗਰ, ਯਾਨੀ ਕਿ ਦੋਵਾਂ ਦਿਨਾਂ, ਇੱਕ ਦੋਵਾਂ ਦਿਨਾਂ 'ਚ ਪਹੁੰਚ ਜਾਵਾਂਗੇ। ਇੱਥੋਂ ਦੋ ਸੌ ਸੱਤਰ ਕਿਲੋਮੀਟਰ ਮੇਰੇ ਹਿਸਾਬ ਨਾਲ ਬਣ ਜਾਂਦਾ ਆਪਣੇ ਪਿੰਡੋਂ। ਆਪਣਾ ਪਿੰਡ ਆ ਜਾਂਦਾ ਤਰਨਤਾਰਨ ਜ਼ਿਲ੍ਹਾ, ਖੇਮਕਰਨ ਦੇ ਬਿਲਕੁਲ ਨਾਲ ਹੀ ਬਾਰਡਰ ਦੇ ਉੱਤੇ। ਇੱਥੋਂ ਦੋ ਸੌ ਸੱਤਰ ਕਿਲੋਮੀਟਰ ਬਣਦਾ ਤੇ ਆਪਾਂ ਫਿਰੋਜ਼ਪੁਰ ਵਾਇਆ ਹੁੰਦੇ ਤੇ ਫੇਰ ਇਹਦੀ ਜਾਵਾਂਗੇ ਤੇ ਨਾਲ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ ਜਿੱਦਾਂ ਦੀ ਵੀ ਗੱਲਬਾਤ ਆਉਂਦੀ ਆ, ਮਤਲਬ ਜੋ ਪਿੰਡ ਦਾ ਮਾਹੌਲ ਆ ਤੇ ਜੋ ਖੇਤੀਬਾੜੀ ਆ, ਜਿੱਥੋਂ ਤੱਕ ਵੀ ਹੋ ਸਕਿਆ ਚੰਗੀਆਂ ਚੰਗੀਆਂ ਗੱਲਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਾਕੀ ਸਫ਼ਰ ਦੇ ਵਿੱਚ ਜੋ ਕੁਝ ਵੀ ਚਾਹੀਦਾ ਨਹੀਂ ਚਾਹੀਦਾ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀ ਕਿੰਨਾ ਕੁ ਸਮਾਨ ਆਪਾਂ ਨੂੰ ਚਾਹੀਦਾ। ਤੇ ਇਹ ਆਪਾਂ ਨਾ ਥੋੜ੍ਹੇ ਜਿਹੇ ਲੇਟ ਹੋ ਗਏ ਆ, ਅੱਜ ਤੋਂ ਤੁਰਨਾ ਤਾਂ ਚਾਰ ਪੰਜ ਦਿਨ ਪਹਿਲਾਂ ਤੇ ਮੁੜ ਕੇ ਨਿੱਕਾ ਜਿਹਾ ਕੰਮ ਕਰਨ ਤੇ ਥੋੜ੍ਹੇ ਜਿਹੇ ਲੇਟ ਹੋਏ। ਰਿਸ਼ਤੇਦਾਰੀ ਤਾਂ ਥੋੜ੍ਹਾ ਜਿਹਾ ਨਾ ਠੀਕ ਨਹੀਂ, ਬਿਮਾਰ ਹੋ ਗਏ ਤੇ ਉਹਨਾਂ ਦਾ ਕਰਕੇ ਆਪਾਂ ਲੇਟ ਹੋ ਗਏ ਹਾਂ।
ਕਲੰਜਰ ਪਿੰਡ ਆਪਾਂ ਲੰਘ ਰਹੇ ਹਾਂ। ਆਪਣੇ ਪਿੰਡ ਤੋਂ ਜਿਹੜੀ ਤਕਰੀਬਨ ਸੱਤ ਕਿਲੋਮੀਟਰ ਦੀ ਦੂਰੀ ਮੰਨ ਲਈਏ ਆਪਾਂ ਪਹੁੰਚ ਗਏ ਹਾਂ। ਸਰੀਰ ਪੂਰਾ ਗਰਮ ਹੋ ਗਿਆ ਨਾ, ਮੁੜ ਕੇ ਆਉਣਾ ਪਏ। ਆਪਾਂ ਆ ਗਏ ਜੀ ਚੀਮੇ। ਚੀਮੇ ਆਪਣੇ ਪਿੰਡੋਂ ਅੱਠ ਕਿਲੋਮੀਟਰ ਆ ਤੇ ਗਾਂਹ ਜਾ ਕੇ ਪਾਣੀ ਪੀਨੇ ਆ ਤੇ ਲੱਗੀ ਪਾਣੀ ਦੀ। ਤੇ ਜ਼ਿੰਦਗੀ 'ਚ ਪਹਿਲੀ ਵਾਰ ਮੈਂ ਅੱਠ ਕਿਲੋਮੀਟਰ ਲਗਾਤਾਰ ਅੱਠ ਕਿਲੋਮੀਟਰ ਮੋਟਰਸਾਈਕਲ ਚਲਾਇਆ, ਆ ਸਾਈਕਲ ਚਲਾਇਆ, ਨਹੀਂ ਤੇ ਪਿੰਡ ਹੂਟਾ ਲੈ ਲਾ ਬਸ ਇੰਨਾ। ਬਾਕੀ ਹਜੇ ਤੱਕ ਤਾਂ ਵਧੀਆ ਐਕਸਪੀਰੀਅੰਸ ਆ। ਅੱਗੋਂ ਗੁਰੂ ਮਹਾਰਾਜ ਭਲੀ ਕਰੇ, ਤੰਦਰੁਸਤੀਆਂ ਬਣਾਈ ਰੱਖੇ। ਹਾਂਜੀ, ਆਪਾਂ ਪਹੁੰਚ ਗਏ ਜੀ ਅਮਰਕੋਟ, ਸਿੱਧਾ ਰਾਹ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ। ਇੱਧਰ ਹੋਏ ਨਾ ਆਪਾਂ ਫਿਰੋਜ਼ਪੁਰ ਨੂੰ, ਇੱਧਰ ਚਲੇ ਨਾਰਾਜ਼ ਹੋ ਗਏ ਤੇ ਮਗਰਲੀ ਸਾਈਡ ਆਪਣੇ ਖੇਮ ਕਰਨ ਇੱਧਰੋਂ ਆਪਾਂ ਆਏ। ਹਜੇ ਤੱਕ ਤਾਂ ਤਾਂ ਵਧੀਆ ਸਫ਼ਰ ਰਿਹਾ ਤੇ ਸਾਹ ਸੂ ਸੈੱਟ ਹੁੰਦੇ, ਕਿਉਂ ਇੰਨਾ ਚਲਾਇਆ ਨਹੀਂ ਕਦੀ, ਪਹਿਲੀ ਵਾਰ ਵੇਖਿਆ। ਬਾਕੀ ਅਜੇ ਬਾਜ਼ਾਰ ਖੁੱਲਣ ਦੇ ਨੇ। ਵਾਹਿਗੁਰੂ। ਆਹ ਦੋਸਤੋ, ਆਪਾਂ ਉਤਰ ਗਏ ਆ ਦਰਿਆ ਦੇ ਵਿੱਚ, ਹਰੀਕਿਆਂ ਵਾਲਾ ਦਰਿਆ ਜਿਹੜਾ ਗਾੜੀ ਪਾਕਿਸਤਾਨ ਦੇ ਵਿੱਚ ਹੋ ਜਾਂਦਾ। ਇੱਥੇ ਉੱਨੀ ਸੌ ਅਠਾਸੀ ਦੇ ਵਿੱਚ ਪਾਣੀ ਆਇਆ, ਉਦੋਂ ਬਾਅਦ ਨਹੀਂ ਆਇਆ। ਗੁਰੂ ਮਹਾਰਾਜ ਭਲੀ ਕਰੇ, ਆਪਦੇ ਰਾਹ ਥਾਣੀ ਵਗਦਾ ਰਵੇ। ਇਹ ਬਾਬਾ ਝਾੜ ਸਾਹਿਬ ਵੱਲ ਨੂੰ ਤੇ ਇੱਧਰ ਆਪਾਂ ਹੋ ਗਏ ਜੀ ਹਰੀਕੇ ਵਾਲੇ ਦਰਿਆ ਵੱਲ ਨੂੰ। ਦੇਖ ਸਕਦੇ ਗੋਭੀ ਲਾਈ ਆ। ਸਾਡੇ ਏਰੀਏ 'ਚ ਮੈਂ ਪਹਿਲਾਂ ਮੰਨ ਲਓ ਵੀ ਇਹ ਕਿਸਾਨ ਤੇ ਇਦਾਂ ਦਾ ਫਾਰਮ ਦੇਖਿਆ, ਇਹਦੇ ਇਦਾਂ ਸਬਜ਼ੀ ਲਈ, ਨਹੀਂ ਤੇ ਸਾਡੇ ਵਾਲੇ ਪਾਸੇ ਤਾਂ ਜ਼ਿਆਦਾ ਬਸ ਕਣਕ ਤੇ ਝੋਨਾ, ਸਬਜ਼ੀ ਵਾਲੇ ਘੱਟ ਹੀ ਧਿਆਨ ਦਿੰਦੇ। ਵੈਸੇ ਸਾਡੀ ਪੈਲੀ ਸਬਜ਼ੀ ਵਾਲੀ ਅਸੀਂ ਖੁਦ ਨਹੀਂ ਲਾਉਂਦੇ ਤੇ ਕਿਹਨੂੰ ਆਪਾਂ ਕੀ ਆਖਣਾ।
ਤੇ ਬਾਕੀ ਵਧੀਆ ਮਾਹੌਲ ਚਾਲ ਸਫ਼ਰ ਆਪਾਂ ਅੱਲਾ ਵੀ ਕਾਹਲੀ ਨਹੀਂ ਕੋਈ ਕਰਨੀ, ਮੈਂ ਮੈਂ ਨਾ ਕਰਨਾ ਤੇ ਨਾਲ ਜੁੜੇ ਰਿਹਾ ਕਰੋ, ਲਾਈਕ ਸ਼ੇਅਰ ਸਬਸਕ੍ਰਾਈਬ ਤੇ ਹਾਈਪ ਜ਼ਰੂਰ ਕਰ ਦਿਆ ਕਰੋ। ਤੇ ਗੁਰੂ ਮਹਾਰਾਜ ਦੀ ਕਿਰਪਾ, ਸੱਚੇ ਪਾਤਸ਼ਾਹ ਦੀ, ਬਾਬਾ ਭਲੀ ਕਰੇ। ਵਧੀਆ ਹੁਣ ਤੱਕ ਦਾ ਸਫ਼ਰ ਰਿਹਾ ਤੇ ਮੇਰੇ ਹਿਸਾਬ ਨਾਲ ਕੋਈ ਡੂਢ ਦੋਵਾਂ ਕਿੱਲਿਆਂ 'ਚ ਹੋਣਾ। ਲਓ ਜੀ, ਆਪਾਂ ਆ ਗਏ ਤੂਤ। ਤੂਤ ਹੀ ਹੈ ਨਾ ਪਿੰਡ?
ਨਹੀਂ ਜੀ, ਇਹ ਭੰਗਾਲਾ ਹੈ।
ਪੰਗਾਲਾ, ਹਾਂ ਪੰਗਾਲਾ ਜੀ। ਇਹ ਬਾਈ ਕਿਲੋਮੀਟਰ ਦਾ ਸਫ਼ਰ ਆਪਾਂ ਤੈਅ ਕਰ ਲਿਆ ਤੇ ਪਹਿਲੀ ਬ੍ਰੇਕ ਆ, ਚਾਹ ਪੀਏ। ਠੰਡ ਬੜੀ ਤੇ ਧੁੰਦ ਵੀ ਬੜੀ ਆ। ਇਹ ਤਾਂ ਉਧਰ ਸਰੀਰ ਨੂੰ ਕਾਫੀ ਮੁੜਕਾ ਹੁੰਦਾ। ਹੁਣ ਇੱਧਰ ਨੂੰ ਜਾਣਾ ਆਪਾਂ ਹਰੀਗਲ ਦਾ ਨੂੰ। ਆਹ ਜੀ ਬਾਰਡਰੇ ਬਾਰਡਰੇ ਹੋ ਕੇ ਤੇ ਖੇਮ ਕਰਨ ਚਲੇ ਜਾਂਦੀ ਆ ਜਾਂਦੀ ਆਪਾਂ ਆਏ ਆ। ਚਾਹ ਬਣ ਗਈ ਤੇ ਚਾਹ ਬਾਈ ਨੇ ਚੰਗੀ ਕੜਰੀ ਲੱਗਦਾ ਬਣਾਈ। ਨਹੀਂ, ਰੰਗ ਤੋਂ ਪਤਾ ਲੱਗ ਜਾਂਦਾ।
ਸਹੀ ਗੱਲ ਆ।
ਵਾਟੀ ਕੱਢੇ ਹੀ ਚੰਗਾ ਮਸਾਲਾ ਪਾ ਪੂ ਕੇ ਬਣਾਈ ਹੂੰ।
ਮੈਂ ਮੈਂ ਕਿਹਾ ਚਾਹ ਬਣਾਈ ਬਾ ਬਣਾਈ ਬਾ ਕੇ ਦੇਣੀ ਆ ਕਿ ਬੰਦਾ ਤੋਰੇ ਫੇਰੇ ਵਾਲਾ। ਤੇ ਮੈਂ ਕਿਹਾ ਮੈਂ ਪਹਿਲੇ ਹਿਸਾਬ ਲਾ ਲਿਆ ਸੀ, ਮੈਂ ਕਿਹਾ ਭਾ ਵੀਡੀਓ ਵੂਡੀਓ ਦੇ ਚੱਕਰਾਂ 'ਚ ਮੈਂ ਕਿਹਾ ਕਈ ਵੇਖੀ ਦੇ ਆ ਨਾ, ਜਿੱਥੇ ਜਾਣ ਜੋਗਾ ਨਹੀਂ ਬੰਦਾ, ਤੇ ਉੱਥੇ ਆਪਾਂ ਨੂੰ ਇਹ ਜਿਹੜੀ ਚੀਜ਼ ਨਹੀਂ ਵੇਖੀ ਉਹ ਵੀ ਵਿਖਾ ਦਿੰਦੇ ਆ ਘਰ ਬੈਠੇ ਹੀ।
ਆ ਬੰਦਾ ਵੀਡੀਓ ਰਹੀ ਵੇਖ ਲੈਂਦਾ।
ਹਾਂ, ਤੇ
ਹੂੰ। ਅੱਗੇ ਉਹ ਮੁੰਡੇ ਕਹੇ ਤਾਂ ਸਾਰਾ ਉਹਨਾਂ ਆਲ ਇੰਡੀਆ ਘੁੰਮਿਆ ਏ।
ਆਹੋ।
ਆਪਾਂ ਉਹ ਗੁਰਦੁਆਰੇ ਗੁਰੂ ਨਾਨਕ ਸਾਹਿਬ ਦੇ ਉਹ ਨਹੀਂ ਵੀ ਵੇਖੇ ਜਿਹੜੇ ਉਹਨਾਂ ਵਿਖਾਤੇ ਆ।
ਹਾਂਜੀ ਹਾਂਜੀ, ਤੇ ਜਿਹੜਾ ਬੰਦਾ ਘਰ ਬੈਠਾ ਸਾਰਾ ਕੁਝ ਵੇਖ ਲੈਂਦਾ, ਬਹੁਤ ਵਧੀਆ ਗੱਲ ਆ।
ਹੂੰ।
ਤੇ ਮੈਂ ਕਿਹਾ ਆਪਾਂ ਚੀਜ਼ ਬਣਾ ਕੇ ਦੇਣੀ ਬਾਈ ਨੂੰ, ਇਹੋ ਹੀ ਯਾਦ ਕਰੇ ਵੀ ਵਾਕਈ।
ਨਹੀਂ ਨਹੀਂ, ਵਧੀਆ ਤੇ ਆ ਸਾਡੇ ਧੁੰਦ ਘੱਟ ਹੋਊ ਇੱਧਰ ਤੋਂ। ਆਪਾਂ ਤੀਹ ਬੱਤੀ ਕਿਲੋਮੀਟਰ ਦਾ ਪੈਂਡਾ ਕਰ ਆਏ ਨਾ, ਚਾਹੇ ਰਾਹ 'ਚ ਤੁਹਾਨੂੰ ਉੱਥੇ ਗੋਭੀ ਲੱਗੀ ਵਿਖਾਈ ਤੇ ਚਾਹੇ ਆ ਪੁਲ ਇੱਥੋਂ ਤਿੰਨ ਸੌ ਮੀਟਰ ਦੋ ਸੌ ਮੀਟਰ ਹੋਣਾ ਤੇ ਤੇ ਚਾਹੇ ਇੱਥੇ ਆਲੂ ਆਏ ਹੋਏ ਨੇ ਸੜਕ ਤੇ ਤੇ ਸੋਹਣੀ ਕਣਕ। ਸਾਡੇ ਵਾਲੇ ਪਾਸੇ ਸਬਜ਼ੀ ਦਾ ਥੋੜਾ ਜਿਹਾ ਨਾ ਘੱਟ ਹੀ ਖਿਆਲ, ਇੰਨਾ ਨਹੀਂ ਹੈਗਾ ਜ਼ਿਆਦਾ, ਕਣਕ ਝੋਨਾ ਹੀ ਚੱਲਦਾ। ਤੇ ਥੋੜਾ ਹੀ ਰਹਿ ਗਿਆ ਦਰਿਆ, ਤਿੰਨ ਸੌ ਮੀਟਰ ਹੋਣਾ ਤੇ ਉੱਥੇ ਵੀ ਨੇ। ਇੱਕ ਨਾ ਅਜੇ ਪੂਰਾ ਹੱਥ ਨਹੀਂ ਟਿਕਿਆ ਵੀ ਇੱਕ ਹੱਥ ਨਾਲ ਸਾਈਕਲ ਚਲਾਇਆ, ਇੱਕ ਹੱਥ ਨਾਲ ਫੋਨ ਨਹੀਂ ਫੜਿਆ ਜਾਂਦਾ, ਤੇ ਥੋੜੀ ਥੋੜੀ ਐਡਜਸਟਮੈਂਟ ਹੌਲੀ ਹੌਲੀ ਕਰਦੇ ਆ, ਇੱਕ ਦੋ ਦਿਨਾਂ ਤੱਕ ਹੋ ਜਾਊ। ਤੇ ਬਾਕੀ ਆਪਾਂ ਬੱਤੀ ਕਿਲੋਮੀਟਰ ਦਾ ਪੈਂਡਾ ਕੱਢ ਆਏ, ਚੰਗੀ ਵਾਟ ਨਿਬੇੜਤੀ ਤੇ ਟਾਈਮ ਮੇਰੇ ਹਿਸਾਬ ਨਾਲ ਦਸ ਵੱਜ ਗਏ, ਸੱਤ ਵਜੇ ਤੁਰੇ, ਘੰਟੇ ਦਸ ਕਿਲੋਮੀਟਰ ਵਧੀਆ। ਇੱਕ ਚੜ੍ਹਾਈ ਪਈ, ਬਾਕੀ ਪਤਾ ਲੱਗ ਗਿਆ ਚੜ੍ਹਾਈਆਂ ਕਿੱਡੀਆਂ ਔਖੀਆਂ। ਆ ਗਏ ਜੀ ਆਪਾਂ ਹਰੀਕੇ ਵਾਲੇ ਦਰਿਆ ਤੇ।
ਤੇ ਹੁਣ ਤਾਂ ਪਾਣੀ ਕਾਫੀ ਸ਼ਾਂਤ ਆ। ਚੀਕਣੀ ਮਿੱਟੀ ਵੇਖੋ ਇੱਥੇ ਕਿੰਨੀ ਸੁੱਟੀ, ਤੇੜਾਂ ਪਈਆਂ ਪਈਆਂ ਤੇ ਕਈਆਂ ਥਾਂ ਉਹਦੇ ਰੇਤਾ ਨਹੀਂ ਭਰ ਗਿਆ। ਤੇ ਬਾਕੀ ਠੀਕ ਹੈ ਗੱਲਬਾਤ, ਹਵਾ ਅੱਗੋਂ ਦੀ ਆ, ਜ਼ੋਰ ਲੱਗ ਰਿਹਾ, ਠੰਡੀ ਠੰਡੀ ਹਵਾ ਲੱਗਦੀ। ਵੈਸੇ ਉੱਦਾਂ ਤਾਂ ਠੰਡ ਲੱਗਦੀ ਆ ਉੱਦਾਂ ਖਲੋਤਿਆਂ, ਤੇ ਸਾਈਕਲ ਚਲਾਇਆ ਤਾਂ ਗਰਮੀ ਲੱਗਦੀ ਆ, ਮੁੜਕਾ ਆਈ ਜਾਂਦਾ। ਆਹ ਸਵੇਰ ਦੀ ਗੱਲ ਚ ਪਾਈ ਤਾਂ ਨਹੀਂ ਕੀਤੀ। ਤੇ ਹੁਣ ਤਾਂ ਨਹਿਰ 'ਚ ਜਿੰਨਾ ਪਾਣੀ ਆ ਇਹਦੇ 'ਚ। ਤੇ ਇੱਧਰ ਆਪਣਾ ਝੋਟਾ ਜੀ। ਦਰਿਆ ਆਪਾਂ ਨੂੰ ਹਰੀਕੇ ਵਾਲੇ ਦਰਿਆ ਪੁਲ ਤੋਂ ਡੇਢ ਕੁ ਕਿਲੋਮੀਟਰ ਅੱਗੇ ਆਣ ਕੇ ਪਹਿਲੀ ਮੋਟਰ ਮਿਲੀ, ਉੱਤੇ ਚੱਲਣ ਦੇ ਜਾਵਾਂ ਇੱਧਰ ਦੇਖੋ, ਤਾਂ ਵੀ ਦੋ ਤਿੰਨ ਫੁੱਟ ਬੀੜੀ ਉਹਨਾਂ। ਤੇ ਪਾਣੀ ਵੀ ਚੰਗਾ ਕਮਾਦ ਨੂੰ ਲਾਇਆ ਤੇ ਪਾਣੀ ਵੀ ਚੰਗਾ ਕੱਢਣ ਦੇ। ਹਰਿਆਲੀ ਵੇਖੋ ਕਿੰਨੀ ਸੋਹਣੀ ਆ ਦਰਿਆ ਦੇ ਇਲਾਕੇ ਦੇ ਵਿੱਚ ਤੇ ਪਾਣੀ ਵੀ ਉੱਤੇ। ਇੱਥੇ ਆਪਾਂ ਨੂੰ ਵੀਰ ਮਿਲੇ ਇੱਕ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਬਸ ਕਿਰਪਾ।
ਕੀ ਨਾਂ ਜੀ?
ਇੰਦਰਜੀਤ ਸਿੰਘ।
ਇੰਦਰਜੀਤ ਸਿੰਘ।
ਹਾਂਜੀ ਹਾਂਜੀ।
ਤੇ ਵੀਰ ਨੇ ਆਪਾਂ ਨੂੰ ਚਾਹ ਪਾਣੀ ਪੁੱਛਿਆ ਹੈ ਤੇ ਚਾਹ ਤਾਂ ਜੀ ਪਿੱਛੋਂ ਪੀ ਕੇ ਤੁਰੇ ਹਾਂ। ਤੇ ਚੈਨਲ ਸਬਸਕ੍ਰਾਈਬ ਕੀਤਾ, ਨਵਾਂ ਜੁੜਿਆ ਮੈਂਬਰ ਆਪਣਾ, ਨਵਾਂ ਪਰਿਵਾਰ ਵਧਿਆ। ਮਿਹਰਬਾਨੀ ਜੀ, Thank you ਜੀ।
ਧੰਨਵਾਦ ਜੀ।
ਚਲੋ ਅੱਗੇ ਮਿਲਦੇ ਸਫ਼ਰ ਦੇ ਵਿੱਚ। ਥੋਮ ਲਾਇਆ ਕਿਸੇ ਵੀਰ ਨੇ, ਕਿੰਨਾ ਸੋਹਣਾ ਥੋਮ, ਯਾਨੀ ਕਿ ਆਪਣੇ ਵੀ ਖੇਤੀ ਹੋਣ ਲੱਗ ਪਈ ਆ ਥੋਮ ਦੀ ਲਾ ਲਓ, ਆਲੂਆਂ ਦੀ, ਪਰ ਟਾਵੀਂ ਟਾਵੀਂ ਹੁੰਦੀ ਹੈ ਜੀ। ਠੰਡ ਪੂਰੀ ਆ, ਜੇ ਰੋਜ਼ ਜਾਈਦਾ ਤੇ ਫੁੱਲ ਠੰਡ ਲੱਗਦੀ ਹੈ, ਤੇ ਜੇ ਤੁਰੇ ਜਾਂਦੇ ਆ ਤੇ ਫਿਰ ਤਾਂ ਠੀਕ ਹੀ ਹੈ, ਗਰਮ ਰਹਿੰਦਾ ਸਰੀਰ। ਹੁਣ ਅੱਗੇ ਚਾਹ ਵਾਲਾ ਵੀ ਨਹੀਂ ਕਿਤੇ ਚਾਹ ਪੀਨੇ ਤੇ ਮਾੜਾ ਜਿਹਾ ਲੋਡ ਹੋ ਜਾ, ਚਾਹ ਤੋਂ ਬਿਨਾਂ ਤੁਰਿਆ ਨਹੀਂ ਜਾਂਦਾ। ਬੱਗੇ ਵਾਲੇ ਪਿੰਡ ਤੋਂ ਜੀ ਆਪਾਂ ਚੱਲ ਕੇ ਕੋਈ ਅੱਧਾ ਕਿਲੋਮੀਟਰ ਤੇ ਨਾਲ ਹੀ ਉੱਥੋਂ ਵੀਰ ਆਪਣੇ ਨਾਲ ਜੁੜਿਆ ਤੇ ਨਾਲ ਹੀ ਗੱਲਾਂ ਬਾਤਾਂ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਜੀ?
ਦਲਜੀਤ ਸਿੰਘ।
ਦਲਜੀਤ ਸਿੰਘ। ਇਹੋ ਪਿੰਡ ਜੀ?
ਹਾਂਜੀ, ਇਹ ਪਿੰਡ।
ਠੀਕ ਹੈ ਜੀ। ਤੁਸੀਂ ਦੱਸਣ ਦੇ ਨਾਲ ਡਾਕਟਰੀ ਵੀ ਕਰਦੇ ਤੇ ਨਾਲ ਡੰਗਰਾਂ ਦਾ ਵੀ?
ਹਾਂਜੀ ਹਾਂਜੀ। ਨਾਲ ਡੰਗਰਾਂ ਦਾ।
ਬਹੁਤ ਵਧੀਆ। ਅੱਜ ਕੱਲ੍ਹ ਤਾਂ ਘਰੇ ਮੇਰੇ ਵਰਗਾ ਵਿਹਲਾ ਵੀ ਹੋਵੇ ਤਾਂ ਉਹ ਵੀ ਡੰਗਰ ਛੱਡ ਦਿੰਦਾ, ਤੇ ਤੁਸੀਂ ਨਾਲ ਜੌਬ ਕਰਕੇ ਤੇ ਡੰਗਰ ਵੀ ਨਾ ਰੱਖੇ।
ਮੈਂ ਡੰਗਰ ਕਾਹਤੋਂ ਛੱਡਦੇ? ਡੰਗਰਾਂ ਦਾ ਤਾਂ ਆਪਣਾ ਦੁੱਧ ਦਹੀਂ ਆਪਦਾ ਘਰ ਦਾ ਸਾਰਾ ਸਿਸਟਮ ਚੱਲ ਜਾਂਦਾ।
ਮੁੱਲ ਜਿੰਨਾ ਮਰਜ਼ੀ ਲੈ ਲਈਏ, ਨਹੀਂ ਗੱਲ ਬਣਦੀ ਜਿਹੜੀ ਘਰ ਦੇ ਦੁੱਧ ਦਹੀਂ ਦੀ ਬਣਦੀ।
ਨਾ ਨਾ, ਹੂੰ, ਘਰ ਦੇ ਦੁੱਧ ਨਹੀਂ ਬਣਦੀ।
ਚਲੋ ਵਧੀਆ ਲੱਗਾ ਬਾਈ ਤੁਹਾਡੇ ਨਾਲ ਮਿਲ ਕੇ।
ਹੂੰ। ਠੀਕ ਹੈ।
ਠੀਕ ਹੈ ਜੀ।
ਮੱਲਾਂ ਵਾਲੇ ਤੇ ਫਿਰੋਜ਼ਪੁਰ ਰੋਡ ਤੇ। ਕੀ ਨਾਂ ਪਿੰਡ ਦਾ ਵੀਰ ਜੀ? ਹਰਪਕਾ। ਹਰਪਕਾ ਅੱਡੇ ਤੇ ਆਪਾਂ ਚਾਹ ਪੀਣ ਲੱਗੇ ਆਂ ਬਾਈ ਕੋਲ। ਪੂਰੀ ਘੈਂਟ ਬਣਾਈ, ਜ਼ੋਰ ਜ਼ੋਰ ਲੱਗਾ, ਚੰਗਾ ਮਿੱਠਾ ਪਾਤਾ ਜੀ। ਫਿਰੋਜ਼ਪੁਰ ਇੱਥੋਂ ਰਹਿ ਗਿਆ ਜੀ ਦਸ ਕਿਲੋਮੀਟਰ। ਪਿੰਡ ਦਾ ਨਹੀਂ ਕੋਈ ਵੀ, ਹਵੇਲੀਆਂ ਹੀ ਆ। ਗਾੜੀ ਵੀ ਪਤਾ ਨਹੀਂ ਪਿੰਡ ਦਾ, ਬੋਟ ਆਊ ਤੇ ਪਤਾ ਚੱਲੂ। ਤੇ ਵੈਸੇ ਉਦਾਂ ਦਸ ਕਿਲੋਮੀਟਰ ਰਹਿ ਗਿਆ ਫਿਰੋਜ਼ਪੁਰ। ਤੇ ਇੱਧਰ ਨਾ ਗਾਜਰ ਦੀ ਖੇਤੀ ਕਾਫੀ ਜ਼ਿਆਦੀ ਆ। ਪਿੱਛੇ ਮੈਂ ਵੇਖਿਆ ਕਾਫੀ ਗਾਜਰਾਂ ਲਾਈਆਂ। ਸਬਜ਼ੀ ਦਾ ਧਿਆਨ ਇੱਧਰ ਹੈਗਾ। ਫਿਰੋਜ਼ਪੁਰ ਇੱਥੋਂ ਦੋ ਤਿੰਨ ਕਿਲੋਮੀਟਰ ਰਹਿ ਗਿਆ, ਪਰ ਰਾਹ ਬੜਾ ਗੰਦਾ ਵੱਜਾ। ਇੱਕ ਚੜ੍ਹਾਈ ਪੁਲ ਵਾਲੀ, ਉਹ ਇੱਕ ਰਾਹ। ਬਸ ਧਿਆਨ ਨਾਲ ਮੈਂ ਮੈਂ ਨਾ ਜਾਂਦੇ ਹਾਂ। ਪਹੁੰਚ ਗਏ ਜੀ ਆਪਾਂ ਪੁਰਾਣੇ ਸ਼ਹਿਰ ਫਿਰੋਜ਼ਪੁਰ। ਆਪਾਂ ਨੂੰ ਸੱਠ ਬਾਹਠ ਕਿਲੋਮੀਟਰ ਪਿਆ। ਹੁਣ ਆਪਾਂ ਲੱਭਣਾ ਏ ਪੇਂਟਰ ਜਿਹੜਾ ਮੋਟਰਸਾਈਕਲ ਦਾ ਨੰਬਰ ਨੰਬਰ ਲਿਖਦਾ। ਆਪਣੀ ਯਾਰ ਪਲੇਟ ਆ ਉਹ ਟੁੱਟ ਗਈ ਆ, ਉਹ ਵਿਖਾਉਣਾ ਤੁਹਾਨੂੰ, ਉਹ ਦੂਰੀ ਯਾਰ ਕਰਨੀ ਪੈਣੀ। ਤੇ ਵੇਹਣੇ ਬਾਹਰ ਬਾਹਰ ਮਿਲ ਜਾਂਦੀ ਜਾਂ ਵਿੱਚ ਜਾਣਾ ਪਊਗਾ, ਇਹ ਤਾਂ ਜਾ ਕੇ ਪਤਾ ਲੱਗਣਾ। ਆ ਨਾ ਨੰਬਰ ਪਲੇਟ ਸਵੇਰੇ ਆਪਣੀ ਟੁੱਟ ਗਈ। ਇਹ ਮਸ਼ੀਨ ਨਾ ਜਿਹੜੀ ਕੱਢਦੇ ਉਹ ਪਰ ਬੇਕਾਰ ਹੀ ਨਿਕਲੀ। ਹੁਣ ਫਿਰੋਜ਼ਪੁਰੋਂ ਇਹ ਵੀਰ ਤੋਂ ਆਪਾਂ ਲਵਾਉਂਦਾ ਤੇ ਸਾਈਕਲ ਬਾਹਰ ਸਮਾਨ ਸਮੂਨ ਲਾਇਆ। ਇਹ ਕੱਸ ਕੇ ਵੇਹਣੇ ਆ ਗਾੜੀ ਕਿੰਨਾ ਕੁ ਸਫ਼ਰ ਹੁੰਦਾ ਆਪਣੇ ਤੋਂ। ਫਿਰੋਜ਼ਪੁਰ ਤਾਂ ਪਹੁੰਚ ਗਏ, ਰਾਹ 'ਚ ਦੋ ਤਿੰਨ ਕਿਲੋਮੀਟਰ ਸੜਕ ਬਹੁਤ ਗੰਦੀ ਹੈ।
ਭਾਈ ਇਹ ਦੇਖ ਲਓ, ਠੀਕ ਹੈ।
ਆ ਗਿਆ ਜੀ। ਹਾਂਜੀ ਠੀਕ ਹੈ ਜੀ। ਇਹ ਚਿੱਟੀ ਹੈ ਨਾ ਪੱਟੀ, ਉਹ ਉਹ ਦਿਹਾੜ ਸੋਹਣਾ ਹੀ ਜਾਜੂ ਨਾ ਉਹ ਤੇ ਪੱਟੀ ਤੇ ਮੈਂ ਸੋਹਣਾ ਲੱਗੂ ਨਾ ਫੱਟੀ ਤੇ ਪਲੇਟ ਤੇ।
ਕਿਹਦੇ ਸਮਝ ਨਹੀਂ ਲੱਗੀ। ਪਲੇਟ ਤੇ? ਹਾਂ, ਇਹ ਆਪਾਂ।
ਫਿਰੋਜ਼ਪੁਰ ਦੇ ਆਪਾਂ ਬਾਹਰ-ਬਾਰ ਜਾਂਦੇ ਹਾਂ ਜਲਾਲਾਬਾਦ ਰੋਡ ਨੂੰ। ਤੇ ਅੱਜ ਐਤਵਾਰ ਕਰਕੇ ਮੰਨ ਲਾ ਵੀ ਦੁਕਾਨਾਂ ਕਾਫੀ ਬੰਦ ਆ। ਤੇ ਆਪਾਂ ਗਾਂਹ ਜਾ ਕੇ ਵੇਹਣੇ ਆ ਵੀ ਆਪਾਂ ਨੂੰ ਪੈਟਰੋਲ ਪੰਪ ਕੇ ਗੁਰਦੁਆਰਾ ਜਾਂ ਮਿਲਦਾ। ਅਜੇ ਢਾਈ ਵਜੇ ਆ, ਸਾਢੇ ਚਾਰ ਪੰਜ ਵਜੇ ਤੱਕ ਚਲਾਉਣੇ ਆ ਗਾੜੀ। ਜਿੱਥੇ ਟਿਕਾਣਾ ਮਿਲਿਆ ਉੱਥੇ ਰੁਕ ਜਾਂਗੇ। ਇੱਕ ਉਹ ਨੰਬਰ ਪਲੇਟ ਜੀ ਲਵਾਉਣੀ, ਉਹਦਾ ਕਰਕੇ ਫਿਰ ਉੱਥੇ ਘੰਟਾ ਲੱਗ ਗਿਆ, ਨਹੀਂ ਤੇ ਹੁਣ ਆਪਾਂ ਤਾਂ ਮਤਲਬ ਕਿ ਟਿਕਾਣੇ ਤੇ ਪਹੁੰਚ ਜਾਣਾ।
ਆਪਾਂ ਆ ਗਏ ਜੀ ਫਿਰੋਜ਼ਪੁਰ ਤੋਂ ਬਾਹਰ। ਇੱਧਰ ਰਹਿ ਗਿਆ ਜੀ ਅਬੋਹਰ ਤੇ ਮਲੋਟ, ਤੇ ਇੱਧਰ ਆਪਣੇ ਬੰਨੇ ਪੀਲੇ ਬੰਨੇ ਫਿਰੋਜ਼ਪੁਰ ਰਹਿ ਗਿਆ ਜੀ। ਤੇ ਅਬੋਹਰ ਹੈਗਾ ਇੱਕ ਸੌ ਪੰਦਰਾਂ, ਮਲੋਟ ਇੱਕ ਸੌ ਛਿਆਲੀ। ਤੇ ਤਿੰਨ ਕੁ ਦਾ ਟਾਈਮ ਹੋਇਆ, ਵੇਹਣੇ ਜਿੰਨਾ ਖਿੱਚਿਆ ਜਾਂਦਾ, ਕਿੱਥੇ ਜਾ ਕੇ ਰੁਕਦੇ ਆ ਤੇ ਗਾੜੀ ਉਹ ਵੀ ਕਰਦੇ ਸਾਂਝਾ। ਤੇ ਆਪਾਂ ਨੂੰ ਥੋੜਾ ਤਾਂ ਟਾਈਮ ਲੱਗ ਗਿਆ। ਆਹ ਪਲੇਟ ਆ ਮੇਰਾ ਤੇ ਆਪਣੇ ਲਵਾਈ ਦੂਜੀ ਉਹ ਮਸ਼ੀਨ ਆ ਜਿਹੜੀ ਨਿਕਲਦੀ ਤੇ ਉਹ ਰੱਸੀ ਨਾਲ ਟੁੱਟ ਗਈ। ਫਿਰ ਹੁਣ ਲੋਹੇ ਦੀ ਲਵਾਈ ਆਪਾਂ, ਤਾਂ ਕਰਕੇ ਪ੍ਰਸ਼ਾਦੇ ਆਪਣੇ ਕੋਲ ਹੀ ਘਰੋਂ ਲੈ ਕੇ ਆਏ ਆ। ਤੇ ਇੱਥੇ ਵੀਰ ਤੋਂ ਆਪਾਂ ਛੋਲੇ ਲੈ ਲਏ ਆ ਅਬੋਹਰ ਵਾਲੇ ਰੋਡ ਤੇ। ਤੇ ਸਕਦੇ ਪ੍ਰਸ਼ਾਦਾ, ਦਿਨ ਦਾ ਟਾਈਮ ਹੋ ਗਿਆ, ਐਨਰਜੀ ਕਰਦੇ ਬੂਸਟ। ਆਪਾਂ ਆਪਾਂ ਖਾਂਦੇ ਹਾਂ ਪ੍ਰਸ਼ਾਦਾ। ਇੱਥੇ ਮਿਲੇ ਦੋ ਵੀਰ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ?
ਠੀਕ ਆ, ਵਧੀਆ ਵਧੀਆ।
ਤੇ ਕੀ ਨਾਂ ਆਪਣਾ ਜੀ?
ਮੇਰਾ ਨਾਮ ਦੀਪ।
ਦੀਪ। ਤੇ ਤੁਹਾਡਾ ਜੀ?
ਦਿਲਜਾਨ।
ਠੀਕ ਹੈ, ਕਿਹੜਾ ਪਿੰਡ ਆ ਜੀ?
ਫਿਰੋਜ਼ਪੁਰ।
ਠੀਕ ਹੈ ਜੀ। ਤੇ ਇਹ ਆਪਣੇ ਨਵੇਂ ਜੁੜੇ ਚੈਨਲ ਨਾਲ ਹੁਣੇ ਸਬਸਕ੍ਰਾਈਬ ਕੀਤਾ ਤੇ ਫੈਮਿਲੀ ਆਪਣੀ ਵੱਧਦੀ ਜਾਂਦੀ ਹੈ, ਕਿਰਪਾ ਨਾਲ ਵੀਹ ਹਜ਼ਾਰ ਤੋਂ ਪਲੱਸ ਆ। ਇਦਾਂ ਹੀ ਪਿਆਰ ਮਿਲੇ ਤੇ ਆਪਾਂ ਰਾਹ ਜਿਹੜੇ ਮਿੰਟੋ ਮਿੰਟ ਕੱਢੇ ਆ। ਚਲੋ ਠੀਕ ਹੈ ਬਾਈ, thank you, ਮਿਹਰਬਾਨੀ ਜੀ। ਬਾਈ ਆਪਾਂ ਫਿਰੋਜ਼ਪੁਰੋਂ ਨਿਕਲ ਕੇ ਅਬੋਹਰ ਨੂੰ ਜਾਂਦੇ ਹਾਂ। ਉਸ ਰੋਡ ਤੇ ਤੁਹਾਨੂੰ ਅੱਗੇ ਵੀ ਦੱਸਿਆ ਵੀ ਆਪਾਂ ਸਬਜ਼ੀ ਲੈ ਕੇ ਪ੍ਰਸ਼ਾਦੇ ਖਾਂਦੇ, ਤੇ ਭਰਾ ਨੇ ਆਪਣੇ ਛੋਲਿਆਂ ਦੇ ਪੈਸੇ ਨਹੀਂ ਲਏ। ਯਾਰ ਇਦਾਂ ਨਹੀਂ ਵੇਖ ਲਾ, ਨਹੀਂ ਸੇਵਾ ਨਹੀਂ, ਫੇਰ ਵੀ ਭਰਾ ਇੰਨਾ ਪਿਆਰ ਮਿਲਦਾ ਤੇ ਇਸੇ ਪਿਆਰ ਸਦਕਾ ਆਪਾਂ ਤੁਰੇ ਫਿਰਦੇ ਆ ਜੀ।
ਸੇਵਾ ਦਾ ਮੌਕਾ ਦਿਓ ਜੀ।
ਚਲੋ ਕੀ ਨਾਂ ਵੀਰ ਜੀ?
ਰਿੰਕੂ ਹੈ ਜੀ।
ਠੀਕ ਹੈ, ਕਿਹੜਾ ਪਿੰਡ ਆ?
ਪਿੰਡ ਆਪਣਾ ਖਾਲਸੀ ਆ, ਫਾਰਗੋ ਟਾਰਾ ਵਾਲੀ।
ਠੀਕ ਆ, ਨਾਲ ਹੀ ਆ ਪਹਿਲਾ ਪਿੰਡ।
ਹਾਂਜੀ, ਆ ਪਿੰਡ ਨਾਲ।
ਠੀਕ ਹੈ ਜੀ, ਚੰਗਾ ਜੀ। ਸਤਿ ਹੂੰ ਫਿਰੋਜ਼ਪੁਰ ਤੋਂ ਆਪਾਂ ਬਾਰਾਂ ਤੇਰਾਂ ਕਿਲੋਮੀਟਰ ਆ ਗਏ ਅੱਗੇ, ਤੇ ਵਧੀਆ ਰੋਡ ਆ। ਵੇਣੇ ਕਿੰਨਾ ਕੁ ਹੋਰ ਖਿੱਚਿਆ ਜਾਂਦਾ, ਖਿੱਚਿਆ ਜਾਂਦਾ ਦਸ ਕਿਲੋਮੀਟਰ, ਤੇ ਜੇ ਕੋਈ ਜਗ੍ਹਾ ਆ ਗਈ ਚੰਗੀ ਫਿਰ ਉੱਥੇ ਰੁਕ ਜਾਂਗੇ। ਹੌਲੀ ਹੌਲੀ ਜਾਚ ਆਉਂਦੀ ਜਾਂਦੀ ਸਾਈਕਲ ਤੇ ਆਪਾਂ ਨੂੰ ਵੀਡੀਓ ਬਣਾਉਂਦੀ ਇਦਾਂ। ਸਵੇਰੇ ਤਾਂ ਬੈਲੈਂਸ ਨਹੀਂ ਬਣਦਾ, ਹੁਣ ਬਹੁਤ ਬਣ ਲੱਗਾ ਆ। ਮਗਰਲੇ ਬੰਨੇ ਚੜਾਈ ਨਹੀਂ ਤੇ ਲੱਗਦੀ ਨਹੀਂ, ਪਰ ਅੱਗੇ ਪਈਆਂ ਨਿੱਕੀ ਨਿੱਕੀਆਂ। ਆਹ ਕ੍ਰੋਸਿੰਗ ਦਾ ਬੜਾ ਤਗੜਾ ਹੈ, ਪਹਿਲੇ ਗੇਅਰ 'ਚ ਮਸਾਂ ਹੀ ਲੈ ਕੇ ਆਏ ਤੇ ਉੱਤੇ ਆ ਗਏ, ਕਾਫੀ ਚੜਾਈ ਹੈ। ਤੇ ਟਿਕਾਣਾ ਪੈਟਰੋਲ ਪੰਪ ਇੱਕ ਲਾਗੇ ਆ ਗਿਆ, ਵੇਹਣੇ ਉੱਥੇ ਕੀ ਬਣਦਾ ਤੇ ਦੁਕਾਨ ਸੀ।
ਠੀਕ ਹੈ ਦੋਸਤੋ, ਆਪਾਂ ਜਿਸ ਤਰ੍ਹਾਂ ਤੁਹਾਨੂੰ ਪਤਾ ਫਿਰੋਜ਼ਪੁਰ ਤੋਂ ਜਲਾਲਾਬਾਦ ਜਾਂਦਾ ਰੋਡ ਤੇ, ਤੇ ਇਹ ਪੈਟਰੋਲ ਪੰਪ ਖਾਈ ਲਾਗੇ, ਤੇ ਵੀਰ ਉਹਨਾਂ ਨੂੰ ਪੁੱਛਿਆ ਤੇ ਵੀਰ ਉਹਨਾਂ ਆਖਿਆ ਵੀ ਇੱਥੇ ਰਹਿ ਪੋ, ਤੇ ਇਹਦੀ ਵੀਰ ਰਾਤ ਇਹਨਾਂ ਕੋਲ। ਬੜੀ ਮਿਹਰਬਾਨੀ ਪਹਿਲਾਂ ਵੀਰ ਜੀ। ਕੀ ਨਾਂ ਵੀਰ ਜੀ?
ਕੋਈ ਗੱਲ ਨੀ। ਸੁਨੀਲ ਜੀ।
ਕੀ ਕਿਹੜਾ ਪਿੰਡ ਹੈ ਜੀ?
ਆਪਣਾ ਫਿਰੋਜ਼ਪੁਰ ਸਿਟੀ।
ਫਿਰੋਜ਼ਪੁਰ ਜੀ। ਚਲੋ ਪਹਿਲਾਂ ਤਾਂ ਬਹੁਤ ਧੰਨਵਾਦ ਜੀ, ਨਹੀਂ ਤੇ ਕੌਣ ਕਿਉਂ ਚੱਲਦਾ।
ਹਾਂਜੀ। ਨਹੀਂ ਨਹੀਂ, ਕੋਈ ਗੱਲ ਨਹੀਂ ਵੀਰ ਜੀ, ਕੋਈ ਗੱਲ ਨਹੀਂ, ਠੀਕ ਹੈ।
ਸ਼ੁਕਰੀਆ ਜੀ। ਠੀਕ ਹੈ ਜੀ। ਖਾਰੀ ਪੈਟਰੋਲ ਪੰਪ ਤੇ ਖੜੇ, ਤੰਬੂ ਆਪਣਾ ਲਾ ਕੇ ਰੈਡੀ ਆ, ਸਮਾਨ ਸਮੂਨ ਲਾ ਕੇ ਰੱਖ ਲਿਆ ਤੇ ਖਲਾਰਾ ਪੂਰਾ ਪਾਤਾ। ਤੇ ਅੱਜ ਦੇ ਬਲੌਗ ਦੀ ਕਰਦੇ ਇੱਥੇ ਸਮਾਪਤੀ। ਕੱਲ੍ਹ ਨੂੰ ਨਵੇਂ ਸਫ਼ਰ ਤੇ ਮਿਲਦੇ ਆ। ਤੇ ਵੇਹਨੇ ਗਾੜੀ ਮਾਹੌਲ ਚਾ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ।